Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਿਹੜੀ ਪਹਿਲੀ ਖਬਰ ਅਸੀਂ ਲੈਣ ਜਾ ਰਹੇ ਹਾਂ, ਉਹ ਪੰਜਾਬ ਦੇ ਨਾਲ ਸੰਬੰਧਿਤ ਹੈ। ਪੰਜਾਬ ਦੇ ਵਿੱਚ ਹੁਣ ਆਪਰੇਸ਼ਨ ਪ੍ਰਹਾਰ ਨਾਂ ਦਾ ਇੱਕ ਜਿਹੜਾ ਮੁਹਿੰਮ ਕਹਿ ਲਓ ਚਲਾਇਆ ਜਾ ਰਿਹਾ, ਜਿਹਦੇ ਵਿੱਚ ਗੈਂਗਸਟਰਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ, ਜਾਂ ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾ ਰਹੀ ਆ, ਜਾਂ ਕਿਰਾਏ 'ਤੇ ਜਿਹੜੇ ਲੋਕ ਬੈਠੇ ਆ ਉਹਨਾਂ ਨੂੰ ਮਤਲਬ ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾ ਰਹੀ ਆ ਵੀ ਉਹਨਾਂ ਦੇ ਵਿੱਚ ਤੇ ਨਹੀਂ ਕੋਈ ਇਹੋ ਜਿਹੇ ਕੋਈ ਲੁਕੇ ਹੋਏ। ਇਹ ਪੰਜਾਬ ਦੀ ਸਰਕਾਰ ਜਿਹੜੀ ਆ 4 ਸਾਲ ਬਾਅਦ ਜਦੋਂ ਹੁਣ ਆਖਰੀ ਸਾਲ ਇੱਕ ਕਿਸਮ ਦਾ ਰਹਿ ਗਿਆ ਵੋਟਾਂ ਦੇ ਵਿੱਚ, ਤੇ ਉਦੋਂ ਆ ਕੇ ਇਹਨਾਂ ਨੂੰ ਇਹੋ ਜਿਹਾ ਚੇਤਾ ਆਉਣ ਲੱਗ ਪਿਆ। ਲੋਕ ਬਹੁਤ ਪਿਛਲੇ ਲੰਬੇ ਸਮੇਂ ਦੇ ਵਿੱਚ ਔਖੇ ਰਹੇ ਆ, ਫਿਰੌਤੀਆਂ ਜਿਹੜੀਆਂ ਆ ਉਹ ਸ਼ਰੇਆਮ ਜਿਹੜੀਆਂ ਮੰਗੀਆਂ ਜਾਂਦੀਆਂ ਰਹੀਆਂ, ਸ਼ਰੇਆਮ ਕਤਲ ਹੁੰਦੇ ਰਹੇ ਆ, ਤੇ ਹੁਣ ਇੱਕ ਮੁਹਿੰਮ ਚਲਾ ਕੇ ਜਿਹੜੀ ਆ ਉਹ ਹੁਣ ਖਾਤਮੇ ਵੱਲ ਨੂੰ ਗੱਲ ਕੀਤੀ ਜਾ ਰਹੀ ਆ। ਪਹਿਲਾਂ ਸਰਕਾਰ ਕੀ ਕਰਦੀ ਸੀ? ਪਹਿਲਾਂ ਸਰਕਾਰ ਕੀ ਸੁੱਤੀ ਪਈ ਸੀ? ਇਹ ਮੁਹਿੰਮਾਂ ਦੇ ਨਾਂ ਦੇ ਉੱਤੇ ਹੁਣ ਪਹਿਲੀ ਮੁਹਿੰਮ ਜਿਹੜੀ ਆ ਨਸ਼ਿਆਂ ਦੀ ਜਿਹੜੀ ਚੱਲਦੀ ਸੀ, ਉਹਨੂੰ ਹੁਣ ਜਿਵੇਂ ਵਿਰਾਮ ਲਗਾ ਦਿੱਤਾ ਗਿਆ ਤੇ ਹੁਣ ਨਵੀਂ ਮੁਹਿੰਮ ਸ਼ੁਰੂ ਕਰ ਲਈ ਗਈ ਆ। ਫਿਰ ਇਹ ਹਟਣਗੇ, ਫਿਰ ਕੋਈ ਨਵੀਂ ਮੁਹਿੰਮ ਸ਼ੁਰੂ ਕਰ ਲੈਣਗੇ। ਇਹ ਪੰਜਾਬ ਦੀ ਸਰਕਾਰ ਨੇ ਆਪਣੀ ਇੱਕ ਆਦਤ ਬਣਾ ਲਈ ਆ। ਆਪਾਂ ਦੇਖਦੇ ਹਾਂ ਵੀ ਇੱਕ ਵਾਰੀ ਭਗਵੰਤ ਮਾਨ ਨੇ ਐਲਾਨ ਕੀਤਾ ਸੀਗਾ ਵੀ ਪੰਜਾਬੀ ਦੇ ਵਿੱਚ ਸਾਈਨ ਬੋਰਡ ਚਾਹੀਦੇ ਆ। ਉਦੋਂ ਪਹਿਲਾਂ ਬਹੁਤ ਇਹਦਾ ਪ੍ਰਚਾਰ ਕੀਤਾ ਗਿਆ, ਫਿਰ ਮੁੜ ਕੇ ਉਹ ਸਾਰੀ ਦੀ ਸਾਰੀ ਗੱਲ ਢਿੱਲੀ ਪਾ ਦਿੱਤੀ ਗਈ ਆ, ਤੇ ਹੁਣ ਤੇ ਭੁੱਲ ਭੁਲਾਈ ਗਿਆ ਆ ਵੀ ਪੰਜਾਬੀ 'ਚ ਬੋਰਡ ਕਿਸੇ ਨੇ ਲਿਖਣੇ ਲਿਖਣੇ, ਨਹੀਂ ਲਿਖਣੇ ਨਾ ਸਹੀ। ਇਹ ਫਟਾਫਟ ਐਕਸ਼ਨ ਕਰਦੇ ਆ, ਕਰਨ ਤੋਂ ਬਾਅਦ ਫਿਰ ਭੁੱਲ ਜਾਂਦੇ ਆ, ਫਿਰ ਨਵਾਂ ਕੋਈ ਕੰਮ ਸ਼ੁਰੂ ਕਰ ਲੈਂਦੇ ਆ, ਫਿਰ ਨਵਾਂ। ਇਹ ਮੁਹਿੰਮਾਂ ਦੇ ਨਾਲ ਸਰਕਾਰਾਂ ਨਹੀਂ ਚੱਲਦੀਆਂ ਹੈਗੀਆਂ। ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਹੁੰਦੀ ਆ ਵੀ ਲਗਾਤਾਰ ਉਹ ਦੇਸ਼ ਦੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਆ ਉਹ ਰਾਖੀ ਕਰੇ। ਇਹ ਲੱਗਦਾ ਇੱਦਾਂ ਆ ਵੀ ਇਹ ਇਸ ਮੋਰਚੇ ਦੇ ਉੱਤੇ ਵੀ ਜਿਹੜੀ ਆ ਉਹ ਫੇਲ ਹੋ ਰਹੀ ਆ ਪੰਜਾਬ ਸਰਕਾਰ। ਹੁਣ ਪੰਜਾਬ ਸਰਕਾਰ ਨੇ ਬੀਮੇ ਦਾ ਜਿਹੜਾ ਐਲਾਨ ਕਰ ਦਿੱਤਾ ਵੀ 10 ਲੱਖ ਦਾ ਜਿਹੜਾ ਬੀਮਾ ਜਿਹੜਾ ਸ਼ੁਰੂ ਕਰ ਦੇਣਾ ਆ। ਪੰਜਾਬ ਦੇ ਜਿਹੜੇ ਸਿਹਤ ਨਾਲ ਜੁੜੇ ਹੋਏ ਹਸਪਤਾਲ ਆ, ਖਾਸ ਕਰਕੇ ਸਰਕਾਰੀ ਹਸਪਤਾਲ, ਸਿਵਾਏ ਆਮ ਆਦਮੀ ਕਲੀਨਿਕਾਂ ਤੋਂ ਜਿਹੜਾ ਤੇ ਬਹੁਤ ਲਿਪਾ ਪੋਚੀ ਕਰਕੇ ਲੋਕਾਂ ਦਾ ਪੈਸਾ ਜਿਹੜਾ ਆ ਉਹ ਉੱਥੇ ਲਗਾਇਆ ਗਿਆ, ਚਾਹੇ ਉਹ ਕੇਂਦਰ ਦੀ ਮਦਦ ਆਈ ਹੋਵੇ, ਚਾਹੇ ਪੰਜਾਬ ਨੇ ਕੋਲੋਂ ਖਰਚੇ ਹੋਣ, ਪਰ ਹੈ ਆਖਰ ਤਾਂ ਲੋਕਾਂ ਦੀ ਜੇਬ ਦੇ ਵਿੱਚੋਂ ਪੈਸੇ ਜਿਹੜੇ ਗਏ ਹੋਏ। ਉਹਦੇ 'ਤੇ ਖਰਚ ਕਰਨ ਤੋਂ ਬਾਅਦ ਹੁਣ ਉਹਨਾਂ ਨੂੰ ਜਿੱਦਾਂ ਮਜ਼ਬੂਤ ਕਰਨਾ ਚਾਹੀਦਾ ਸੀ ਉਸ ਸਿਸਟਮ ਨੂੰ, ਸਰਕਾਰੀ ਤੰਤਰ ਨੂੰ, ਉਸ ਸਿਸਟਮ ਨੂੰ ਮਜ਼ਬੂਤ ਕਰਨ ਦੇ ਥਾਂ ਦੇ ਉੱਤੇ ਬੀਮੇ ਦੀ ਇੱਕ ਪਾਲਿਸੀ ਲੈ ਆਂਦੀ। ਆਮ ਲੋਕ ਤਾਂ ਖੁਸ਼ ਵੀ ਹੁੰਦੇ ਹੋਣਗੇ ਵੀ ਚਲੋ ਬੀਮਾ ਆ ਗਿਆ ਤੇ ਸਾਡਾ ਇਲਾਜ ਹੋ ਜਾਏਗਾ। ਗੱਲ ਠੀਕ ਵੀ ਆ, ਜਦੋਂ ਦੂਜੇ 'ਤੇ ਭਰੋਸਾ ਹੀ ਨਾ ਹੋਵੇ ਫਿਰ ਕੋਈ ਹੋਰ ਕੋਈ ਬਦਲਵਾਂ ਜਿਹੜਾ ਵੀ ਕੋਈ ਹੱਲ ਮਿਲੇ ਉਹਦੇ 'ਤੇ ਲੋਕ ਫਿਰ ਭਰੋਸਾ ਕਰਦੇ ਆ। ਪਰ ਰਾਜਨੀਤਿਕ ਪਾਰਟੀਆਂ ਨੇ ਸਵਾਲ ਖੜ੍ਹੇ ਕੀਤੇ ਆ ਵੀ ਇਹ ਅਸਲ ਦੇ ਵਿੱਚ 1 ਲੱਖ ਤੱਕ ਦਾ ਹੀ ਬੀਮਾ ਹੋਏਗਾ, ਵੀ ਮੁੜ ਕੇ ਪ੍ਰੋਬਲਮ ਆਏਗੀ। ਕਾਂਗਰਸ ਦੇ ਇੱਕ ਆਗੂ ਨੇ ਵੀ ਸਵਾਲ ਕੀਤਾ ਵੀ ਪਹਿਲਾਂ ਜਿਹੜੀ ਭਾਈ ਕਨ੍ਹਈਆ ਸਕੀਮ ਜਿਹੜੀ ਚੱਲਦੀ ਸੀਗੀ ਉਹਦੇ ਵਿੱਚ ਵੀ ਜਿਹੜੀ ਆ ਉਹਦਾ ਰਿਵਿਊ ਕੀਤਾ ਜਾਣਾ ਚਾਹੀਦਾ ਸੀਗਾ ਵੀ ਉਹਦੇ ਵਿੱਚੋਂ ਕੀ ਕਮੀਆਂ ਕਮਜ਼ੋਰੀਆਂ ਆ ਅਤੇ ਉਹ ਕਿਉਂ ਫੇਲ ਹੋਈ ਆ, ਵੀ ਕਿਤੇ ਉਹੀ ਗੱਲ ਨਾ ਹੋਵੇ ਵੀ ਬਿਲਕੁਲ ਆਖਰੀ ਸਾਲ ਦੇ ਵਿੱਚ ਲੋਕਾਂ ਨੂੰ ਲਾਲਚ ਦੇ ਵਿੱਚ ਫੇਰ ਵੋਟਾਂ ਪਾ ਦੇਣ ਅਤੇ ਵਿੱਚੋਂ ਨਿਕਲੇ ਕੁਛ ਵੀ ਨਾ ਅਤੇ ਲੋਕ ਪਰੇਸ਼ਾਨੀ ਦੇ ਵਿੱਚ ਫੇਰ ਇੱਧਰ ਉੱਧਰ ਭਟਕਦੇ ਰਹਿਣ। ਇਹ ਸਾਡੇ ਲਈ ਵੱਡਾ ਜਿਹੜਾ ਸਵਾਲ ਹੈਗਾ।
ਸਵਾਲ ਸਾਡਾ ਵੀ ਤੇ ਹੈਗਾ ਆ ਵੀ ਜਿਹੜੀ ਇਸ ਸਕੀਮ ਦੇ ਤਹਿਤ ਕੀ ਨਸ਼ਿਆਂ ਦੇ ਵਿੱਚ ਲੱਗੇ ਹੋਏ ਜਿਹੜੇ ਨੌਜਵਾਨ ਆ, ਕੀ ਉਹਨਾਂ ਨੂੰ ਵੀ ਇਲਾਜ ਮਿਲ ਸਕੇਗਾ? ਉਹ ਇਲਾਜ ਖੁਣੋਂ ਹੀ ਸਾਰਾ ਕੰਮ ਜਿਹੜਾ ਖਰਾਬ ਹੁੰਦਾ। ਇਲਾਜ ਤੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਵੀ ਨਸ਼ੇ ਨੂੰ ਛੁਡਾਉਣ ਦਾ ਹੈਗਾ, ਪਰ ਉੱਥੇ ਆਮ ਲੋਕ ਜਾ ਹੀ ਨਹੀਂ ਸਕਦੇ ਹੈਗੇ। ਆਮ ਡਾਕਟਰਾਂ ਦੀਆਂ ਫੀਸਾਂ ਹੀ ਇੰਨੀਆਂ ਮੋਟੀਆਂ ਹੁੰਦੀਆਂ, ਇੰਨੇ ਵੱਡੇ ਟੈਸਟ ਹੁੰਦੇ ਆ ਅਤੇ ਉਹਦੇ ਵਿੱਚ ਵੀ ਨਸ਼ੇ 'ਚ ਲੱਗੇ ਲਈ ਜਦੋਂ ਦਵਾਈ ਚਾਲੂ ਹੋ ਜਾਂਦੀ ਆ ਅਤੇ ਫਿਰ ਉਹ ਇੱਕ ਸਟੇਜ ਦੇ ਉੱਤੇ ਦੁਬਾਰਾ ਫਿਰ ਨਸ਼ੇ 'ਚ ਲੱਗ ਜਾਂਦਾ ਅਤੇ ਘਰ ਦੇ ਵੀ ਨਿਰਾਸ਼ ਹੋ ਜਾਂਦੇ ਆ। ਇੰਨੇ ਦੇ ਵਿੱਚ ਉਹਨਾਂ ਦਾ 25-30 ਹਜ਼ਾਰ ਰੁਪਏ ਦਾ ਲੱਗ ਜਾਂਦਾ ਅਤੇ ਫਿਰ ਦੁਬਾਰਾ ਲਾਉਣ ਦਾ ਉਹਨਾਂ ਦਾ ਫਿਰ ਮਨ ਨਹੀਂ ਕਰਦਾ ਨਿਰਾਸ਼ਾ ਦੇ ਵਿੱਚ। ਹਾਂ, ਜੇ ਇਲਾਜ ਜਿਹੜਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਚਾਹੇ ਬੀਮੇ ਤਹਿਤ ਆ, ਇਹ ਸਾਡਾ ਇੱਕ ਸਵਾਲ ਆ ਵੀ ਇਹ ਕੀ ਹੈ ਕਿ ਨਹੀਂ ਹੈ। ਜੇ ਹੋਵੇ ਅਤੇ ਫਿਰ ਤਾਂ ਮਤਲਬ ਉਹਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਵੀ ਫਿਰ ਉੱਧਰ ਤੋਰ ਦਿੱਤਾ ਜਾਣਾ ਚਾਹੀਦਾ। ਤੁਹਾਡੇ ਕੋਲ ਢਾਂਚਾ ਤਾਂ ਹੈ ਹੀ ਨਹੀਂ ਉਹਨਾਂ ਨੂੰ ਬਚਾਉਣ ਦਾ। ਰੋਜ਼ ਨੌਜਵਾਨ ਜਿਹੜੇ ਆ ਮਰ ਰਹੇ ਆ, ਰੋਜ਼ ਟੀਕੇ ਲਾ ਲਾ ਕੇ ਜਿਹੜੇ ਆ ਉਹ ਟੀਕੇ ਵੀ ਨਾੜ ਦੇ ਵਿੱਚ ਹੀ ਰਹਿ ਜਾਂਦੇ ਆ ਅਤੇ ਉਦੋਂ ਹੀ ਉਹਨਾਂ ਦੀ ਮੌਤ ਹੋ ਜਾਂਦੀ ਆ। ਹਰ ਰੋਜ਼ ਇੱਕ ਦੋ ਜਿਹੜੀਆਂ ਖਬਰਾਂ ਆਪਾਂ ਰੋਜ਼ ਸੁਣਦੇ ਦੇਖਦੇ ਹਾਂ, ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ। ਇਹਨਾਂ ਦੋ ਖਬਰਾਂ ਤੋਂ ਬਾਅਦ ਆਪਾਂ ਇੱਕ ਖਬਰ ਜਿਹੜੀ ਲੈਣੀ ਚਾਹਾਂਗੇ, ਉਹ ਇਹ ਆ ਵੀ ਕੇਰਲਾ ਅਤੇ ਤਾਮਿਲਨਾਡੂ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਆ ਉਹ ਹੋਣੀਆਂ ਜਾ ਰਹੀਆਂ। ਉਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉੱਥੇ ਜਾ ਕੇ ਕੱਲ੍ਹ ਵੱਡੀਆਂ ਰੈਲੀਆਂ ਨੂੰ ਸੰਬੋਧਨ ਕੀਤਾ। ਕੇਰਲਾ ਦੇ ਵਿੱਚ ਲੋਕਾਂ ਨੂੰ ਕਿਹਾ ਆ ਵੀ ਇਹ ਤੇ ਦੋਨੋਂ ਜਿਹੜੀਆਂ ਧਿਰਾਂ ਉੱਥੇ ਆਪਸ ਵਿੱਚ ਹੀ ਜਿਹੜੀਆਂ ਆ ਇਹ ਤੇ ਮਤਲਬ ਸਹਿਮਤੀ ਦੇ ਨਾਲ ਵਾਰੋ ਵਾਰੀ ਰਾਜ ਕਰਦੀਆਂ ਆ।
ਇਹਨਾਂ ਦੇ ਚੋਣ ਨਿਸ਼ਾਨ ਭਾਵੇਂ ਅਲੱਗ-ਅਲੱਗ ਆ, ਪਰ ਜੇ ਦੇਸ਼ ਦਾ ਵਿਕਾਸ ਕਰਨਾ ਤੇ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਲਿਆਉਣਾ ਚਾਹੀਦਾ ਆ। ਇਵੇਂ ਹੀ ਤਾਮਿਲਨਾਡੂ ਦੇ ਵਿੱਚ ਵੀ ਪ੍ਰਧਾਨ ਮੰਤਰੀ ਨੇ ਜਾ ਕੇ ਕਿਹਾ ਵੀ ਇੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਚਾਹੀਦੀ ਆ ਤੇ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਸਟਾਲਿਨ ਹੁਣੀ, ਉਹਨਾਂ ਨੇ ਬੜੇ ਸਪਸ਼ਟ ਆਵਾਜ਼ ਦੇ ਵਿੱਚ ਕਿਹਾ ਆ ਵੀ ਇਹ ਡਬਲ ਇੰਜਣ ਦਾ ਜਿਸ ਢੰਗ ਦੇ ਨਾਲ ਦਾਅਵਾ ਕੀਤਾ ਜਾਂਦਾ, ਇਹ ਐਕਚੁਅਲ ਦੇ ਵਿੱਚ ਡੱਬਾ ਇੰਜਣ ਆ, ਉਹ ਵੀ ਖਾਲੀ ਵਰਗਾ ਆ ਤੇ ਇਸ ਢੰਗ ਦੇ ਨਾਲ ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਵੀ ਪਤਾ ਆ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਥੇ ਜਿੱਥੇ ਵੀ ਡਬਲ ਸਰਕਾਰ, ਡਬਲ ਇੰਜਣ ਦੀਆਂ ਸਰਕਾਰਾਂ ਦਾ ਦਾਅਵਾ ਕੀਤਾ ਜਾਂਦਾ, ਜੇ ਉੱਥੇ ਕਿਤੇ ਬਹੁਤ ਜ਼ਿਆਦਾ ਵਿਕਾਸ ਦੀ ਤੇਜ਼ੀ ਹੁੰਦੀ ਹੋਵੇ ਤਾਂ ਫਿਰ ਘਾਟੇ ਕਾਹਦੇ ਆ? ਉੱਥੇ ਵੀ ਉਹੋ ਜਿਹਾ ਹੀ ਹਾਲ ਹੁੰਦਾ ਆ। ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਆ ਵੀ ਇਹ ਡਬਲ ਇੰਜਣ ਦੀ ਸਰਕਾਰ ਆ, ਪਰ ਇਹ ਸਟਾਲਨ ਦੇ ਕਹਿਣ ਵਾਂਗ ਡੱਬਾ ਇੰਜਣ ਵਾਲੀ ਸਰਕਾਰ ਹੀ ਆ। ਅਗਲੀ ਜਿਹੜੀ ਖਬਰ ਲੈਣੀ ਚਾਹਾਂਗੇ ਉਹ ਹੈ ਐਮੀਨੈਂਸ ਤੇ ਰੈਜ਼ੀਡੈਂਸ਼ੀਅਲ ਸਕੂਲਾਂ ਲਈ 2 ਲੱਖ ਅਰਜ਼ੀਆਂ ਜਿਹੜੀਆਂ ਆਈਆਂ ਨੇ, 20,000 ਉੱਥੇ ਸੀਟਾਂ ਆ ਤੇ ਇਹਨਾਂ ਵਿਦਿਆਰਥੀਆਂ ਨੇ ਉੱਥੇ ਜਾ ਕੇ ਦਾਖਲ ਹੋਣ ਲਈ ਇਹ ਅਰਜ਼ੀਆਂ ਭੇਜੀਆਂ ਨੇ। ਇਕੱਲੀ 11ਵੀਂ ਦੇ ਵਿੱਚ 1,10,716 ਅਰਜ਼ੀਆਂ ਦੱਸੀਆਂ ਜਾਂਦੀਆਂ ਨੇ ਤੇ ਜੇ ਏਡੀ ਵੱਡੀ ਪੱਧਰ ਦੇ ਉੱਤੇ ਇਹਨਾਂ ਤੇ ਅਰਜ਼ੀਆਂ ਗਈਆਂ ਨੇ, ਸਰਕਾਰ ਤੇ ਭਾਵੇਂ ਇਹਦੇ ਵਿੱਚ ਪ੍ਰਾਊਡ ਫੀਲ ਕਰਦੀ ਆ, ਮਾਣ ਮਹਿਸੂਸ ਕਰਦੀ ਆ, ਪਰ ਇਹ ਅਸਲ ਦੇ ਵਿੱਚ ਮਾਣ ਵਾਲੀ ਗੱਲ ਨਹੀਂ। ਇਹ ਸਮਝ ਲੱਗਦੀ ਆ ਵੀ ਇਹ ਅੰਦਰਲਾ ਜਿਹੜਾ ਢਾਂਚਾ ਜਿਹੜਾ ਆ ਉਹ ਟੁੱਟਿਆ ਹੋਇਆ ਆ। ਜੇ 11ਵੀਂ 12ਵੀਂ ਦੇ ਸਕੂਲ ਜਾਂ ਉਚੇਰੀ ਵਿੱਦਿਆ ਦੇ ਸਕੂਲ ਤੁਹਾਡੇ ਨੇੜੇ ਨੇੜੇ ਹੋਣ, ਚੰਗੇ ਹੋਣ, ਉੱਥੇ ਸਟਾਫ ਪੂਰਾ ਹੋਵੇ, ਉੱਥੇ ਸਾਰੇ ਸਾਧਨ ਹੋਣ, ਤੇ ਫਿਰ ਉੱਥੇ ਦਾਖਲਾ ਕਿਉਂ ਨਾ ਹੋਵੇ? ਜੇ ਉਹਨਾਂ ਸਕੂਲਾਂ, ਖਾਸ ਕਰ ਸਕੂਲਾਂ ਦੇ ਵਿੱਚ ਹੀ ਦਾਖਲਾ ਲੈਣ ਵਾਸਤੇ, ਚਾਹੇ ਉਹ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੋਣ, ਚਾਹੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਹੋਣ, ਜੇ ਉੱਥੇ ਜਾਂਦੇ ਆ ਤਾਂ ਇਹ ਵੀ ਸਮਝ ਲੱਗਦੀ ਆ ਵੀ ਥੱਲੇ ਵਾਲਾ ਜਿਹੜਾ ਢਾਂਚਾ ਆ ਜਿਹੜਾ ਆ ਉਹ ਚਰਮਰਾ ਗਿਆ ਆ। ਜਿਹੜਾ ਵਿੱਦਿਆ ਦਾ ਢਾਂਚਾ, ਅਧਿਆਪਕ ਪੂਰੇ ਨਹੀਂ, ਪ੍ਰਾਇਮਰੀ ਸਕੂਲਾਂ 'ਚ ਵੀ ਪੂਰੇ ਨਹੀਂ, ਦੂਜੇ ਸਕੂਲਾਂ ਦੇ ਵਿੱਚ ਵੀ ਪੂਰੇ ਨਹੀਂ, ਜੇ ਇਸ ਢੰਗ ਦੇ ਨਾਲ ਆਪਾਂ ਸਾਰਾ ਕੁਝ ਦੇਖ ਰਹੇ ਹਾਂ। ਇੱਕ ਅਦਾਲਤ ਨੇ ਜਿਹੜਾ ਆ ਇੱਕ ਫੈਸਲਾ ਦਿੱਤਾ ਆ, ਜਿਹਦੇ ਵਿੱਚ ਕਿਹਾ ਆ ਵੀ ਕੋਰਟ ਜਿਹੜੀ ਭਰਤੀ ਦੇ ਨਿਯਮ ਦੁਬਾਰਾ ਨਹੀਂ ਲਿਖ ਸਕਦੀ ਤੇ ਨਾ ਹੀ ਯੋਗਤਾ ਦੀ ਸਮਾਨਤਾ ਤੈਅ ਕਰ ਸਕਦੀ ਆ। ਇਹ ਮਸਲਾ ਸੀ PSTCL ਦੀ ਭਰਤੀ ਦਾ ਵਿਵਾਦ ਚੱਲਦਾ ਆ ਕਾਫੀ ਲੰਬੇ ਸਮੇਂ ਤੋਂ ਅਦਾਲਤ ਦੇ ਵਿੱਚ ਆ, ਜਿਹਦੇ ਵਿੱਚ ਡਿਗਰੀ ਤੇ ਡਿਪਲੋਮਾ ਕੋਰਸਾਂ ਦੇ ਆਪਸ ਵਿੱਚ ਹੀ ਉਹਨਾਂ ਦੇ ਦਾਅਵੇ ਕੀਤੇ ਹੋਏ ਸੀਗੇ। ਇਹ ਆਮ ਤੌਰ ਦੇ ਉੱਤੇ ਹੁੰਦਾ ਹੀ ਇਹ ਆ ਵੀ ਨੌਕਰੀਆਂ ਜਿਹੜੀਆਂ ਦੇਣ ਦੇ ਦਾਅਵੇ ਕਰ ਦਿੱਤੇ ਜਾਂਦੇ ਆ ਤੇ ਨਾਲ ਹੀ ਮਤਲਬ ਕੁਝ ਕੇਸ ਜਿਹੜੇ ਅਦਾਲਤਾਂ ਦੇ ਵਿੱਚ ਚੱਲ ਜਾਂਦੇ ਆ, ਵੋਟਾਂ ਲੈ ਲਈਆਂ ਜਾਂਦੀਆਂ, ਸਰਕਾਰ ਬਦਲ ਜਾਂਦੀ ਆ ਜਾਂ ਦੁਬਾਰਾ ਵੀ ਆ ਜਾਂਦੀ ਆ ਤੇ ਫਿਰ ਮੁੜ ਕੇ ਉਹਦਾ ਕੋਈ ਤਣ ਪੱਟਣ ਨਹੀਂ ਲੱਗਦਾ ਹੈਗਾ। ਇਸ ਢੰਗ ਦੇ ਨਾਲ ਨੌਕਰੀਆਂ ਮਿਲਦੀਆਂ ਘੱਟ ਆ ਤੇ ਅਦਾਲਤਾਂ ਦੇ ਵਿੱਚ ਜਿਹੜਾ ਆ, ਅਦਾਲਤਾਂ ਨੂੰ ਵੀ ਚਾਹੀਦਾ ਆ ਵੀ ਉਹ ਉਹਦੇ ਤੇ ਫੈਸਲੇ ਜਿਹੜੇ ਆ ਉਹ ਛੇਤੀ ਛੇਤੀ ਦੇਣ ਤੇ ਤਾਂ ਜੋ ਕੋਈ ਨਿਪਟਾਰਾ ਹੋ ਸਕੇ। ਤੇ ਉਦੋਂ ਵੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਨਾ ਚਾਹੀਦਾ। ਜੇ ਜਾਣਬੁੱਝ ਕੇ ਕੋਈ ਚੋਰ ਮੋਰੀ ਰੱਖ ਕੇ ਜਾਣਬੁੱਝ ਕੇ ਮਤਲਬ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਹੋਣ, ਉਹ ਵੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਅਦਾਲਤ ਕਰੇ, ਤਾਂ ਜੋ ਜਿਹੜੇ ਹਾਕਮ ਧਿਰ ਦੀਆਂ ਸਰਕਾਰਾਂ ਆ ਜਿਹੜੀਆਂ ਉਹ ਇਹਦੇ ਤੇ ਆਪਣਾ ਜਿਹੜਾ ਨੌਕਰੀਆਂ ਦੇਣ ਵਾਲੇ ਮਾਮਲੇ ਦੇ ਉੱਤੇ ਚੰਗਾ ਰਵੱਈਆ ਜਿਹੜਾ ਆ ਉਹ ਅਪਣਾ ਸਕਣ। ਹੁਣ ਵਰ੍ਹਦੇ ਮੀਂਹ ਦੇ ਵਿੱਚ ਬੇਰੁਜ਼ਗਾਰ ਅਧਿਆਪਕ, ਬੇਰੁਜ਼ਗਾਰ ਜਿਹੜੇ ਆ ਉਹ ਸਾਂਝਾ ਮੋਰਚਾ ਦੇ ਆਗੂ ਜਿਹੜੇ ਆ ਲਗਾਤਾਰ ਸੰਗਰੂਰ ਦੇ ਵਿੱਚ ਧਰਨੇ ਤੇ ਬੈਠੇ ਆ, 25 ਦਸੰਬਰ ਤੋਂ ਬੈਠੇ ਆ, ਕੱਲ੍ਹ ਵੀ ਵਰ੍ਹਦੇ ਮੀਂਹ ਦੇ ਵਿੱਚ ਬੈਠੇ ਰਹੇ ਆ। ਉਹ ਤੇ ਮੰਗ ਕਰਦੇ ਆ ਵੀ ਸਾਡੇ ਨਾਲ ਘੱਟੋ ਘੱਟ ਸਰਕਾਰ ਗੱਲਬਾਤ ਤੇ ਕਰੇ। ਗੱਲਬਾਤ ਵੀ ਨਹੀਂ ਕੀਤੀ ਜਾਂਦੀ ਆ, ਟਾਈਮ ਦਿੱਤਾ ਜਾਂਦਾ ਆ ਤੇ ਫਿਰ ਸਭ ਕੁਝ ਭੁੱਲ ਭੁਲਾ ਦਿੱਤਾ ਜਾਂਦਾ ਤੇ ਲਗਾਤਾਰ ਉਹ ਆਪਣੇ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਜਿਹੜੇ ਆ ਨੌਜਵਾਨ ਜਿਹੜੇ ਆ ਉੱਥੇ ਬੈਠੇ ਆ ਟੈਂਟ ਲਾ ਕੇ, ਟੈਂਟ ਦੇ ਵਿੱਚ ਪਾਣੀ ਭਰ ਗਿਆ, ਬੁਰਾ ਹਾਲ ਹੋ ਗਿਆ। ਇਸ ਸਰਕਾਰ ਜਿਹੜੀ ਆ ਉਹਨੂੰ ਇਹਦੇ ਤੇ ਵੀ ਗੌਰ ਜਿਹੜੀ ਆ ਉਹ ਕਰਨ ਦੀ ਲੋੜ ਆ। ਇਸੇ ਤਰੀਕੇ ਨਾਲ 3000 ਪਿੰਡਾਂ ਦੇ ਵਿੱਚ ਕਹਿੰਦੇ ਖੇਡ ਸਟੇਡੀਅਮ ਜਿਹੜੇ ਆ ਜਾਂ ਖੇਡਾਂ ਦੇ ਮੈਦਾਨ ਜਿਹੜੇ ਆ ਉਹ ਬਣਾ ਦਿੱਤੇ ਜਾਣੇ ਆ। ਬਹੁਤ ਸਾਰੇ ਇਹੋ ਜਿਹੇ ਉਹਨਾਂ ਪਿੰਡਾਂ ਦੇ ਵਿੱਚ ਨਾਂ ਸ਼ਾਮਲ ਆ ਜਿੱਥੇ ਪਹਿਲਾਂ ਹੀ ਚੰਗੇ ਪ੍ਰਬੰਧ ਆ, ਭਾਵੇਂ ਉਹ NRIਆਂ ਨੇ, ਸਾਡਿਆਂ ਨੇ ਤੇ ਚਾਹੇ ਲੋਕਾਂ ਨੇ, ਲੋਕਲ ਲੋਕਾਂ ਨੇ ਕੀਤੇ ਹੋਏ ਆ, ਚੰਗੇ ਪ੍ਰਬੰਧ ਹੈਗੇ ਆ। ਉੱਥੇ ਜਿਹੜੀਆਂ ਕਮੀਆਂ ਪੇਸ਼ੀਆਂ ਆ ਵੀ ਕਈਆਂ ਥਾਵਾਂ ਦੇ ਉੱਤੇ ਹਾਕੀ ਦੀਆਂ ਗਰਾਊਂਡਾਂ ਵਧੀਆ ਆ, ਫੁੱਟਬਾਲ ਵਧੀਆ ਚੱਲਦਾ ਆ, ਉਹਦੇ ਵਿੱਚ ਕਬੱਡੀ ਕਈਆਂ ਥਾਵਾਂ 'ਤੇ ਬਹੁਤ ਵਧੀਆ ਆ, ਉਹਨਾਂ ਨੂੰ ਕੋਚਿੰਗ ਦੀ ਲੋੜ ਆ। ਕੋਚ ਜਿਹੜੇ ਆ ਚਾਹੇ ਉਹ ਹਫ਼ਤੇ ਬਾਅਦ ਹੀ ਕੋਈ ਕੋਚ ਉਹਨਾਂ ਨੂੰ ਗਾਈਡ ਕਰਨ ਵਾਸਤੇ ਆਵੇ, ਉਹਨਾਂ ਨੂੰ 5-5 7-7 ਪਿੰਡ ਦਿੱਤੇ ਜਾਣੇ ਚਾਹੀਦੇ ਆ, ਕੋਚ ਨਵੇਂ ਭਰਤੀ ਕਰਨੇ ਚਾਹੀਦੇ ਆ। ਤੇ ਜਿਹੜੇ ਇਹ ਦਾਅਵੇ ਕਰਕੇ ਵੀ ਫਲਾਨੇ ਪਿੰਡ ਦੇ ਵਿੱਚ ਜਿੱਥੇ ਪਹਿਲਾਂ ਹੀ ਮੌਜੂਦ ਆ ਉਹਦਾ ਸਿਹਰਾ ਲੈਣਾ, ਇਹ ਬਹੁਤਾ ਵਧੀਆ ਜਿਹੜਾ ਉਹ ਨਹੀਂ ਰਹੇਗਾ।
ਇਸੇ ਤਰੀਕੇ ਨਾਲ ਅਸੀਂ ਇੱਕ ਹੋਰ ਖਬਰ ਜਿਹੜੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਲੈਣੀ ਚਾਹਾਂਗੇ। ਅੱਜ ਦੇ ਪੰਜਾਬੀ ਟ੍ਰਿਬਿਊਨ 'ਚ ਦਾ ਇੰਗਲਿਸ਼ ਟ੍ਰਿਬਿਊਨ ਦੇ ਸੰਪਾਦਕ ਜੋਤੀ ਮਲਹੋਤਰਾ ਨੇ ਇੱਕ ਲੇਖ ਲਿਖਿਆ, ਜਿਹਦੇ ਵਿੱਚ ਕਿਹਾ ਗਿਆ ਆ ਕਿ ਵੀ RSS ਜਿਹੜੀ ਆ ਉਹ ਚਾਈਨਾ ਦੀ ਕਮਿਊਨਿਸਟ ਪਾਰਟੀ ਨਾਲ ਗੱਲਬਾਤ ਕਰ ਸਕਦੀ ਆ, ਪਰ ਅਸੀਂ ਆਪਣੇ ਗੁਆਂਢੀ ਰਾਜ ਜਿਹੜੇ ਗੁਆਂਢੀ ਆ ਦੇਸ਼ ਆ, ਬੰਗਲਾਦੇਸ਼ ਆ, ਉਹਨਾਂ ਦੇ ਖਿਡਾਰੀਆਂ ਨੂੰ ਖੇਡਣ ਦੀ ਇਜਾਜ਼ਤ ਨਹੀਂ ਦੇ ਸਕਦੇ ਹੈਗੇ। ਉਹਨਾਂ ਨੇ ਸਵਾਲ ਕੀਤਾ ਹੈ ਵੀ ਖਿਡਾਰੀਆਂ ਨੂੰ ਖੇਡਣ ਵੱਲ ਦੇਣਾ ਚਾਹੀਦਾ ਆ। ਇਸ ਹੈਡਿੰਗ ਦੇ ਨਾਲ ਇਹ ਆਰਟੀਕਲ ਜਿਹੜਾ ਲੰਬਾ ਲਿਖਿਆ ਵੀ ਜਿਹੜੇ ਖੇਡ ਦੀ ਆਪਣੀ ਚੱਲਣੀ ਚਾਹੀਦੀ ਆ ਭਾਵਨਾ, ਜਿਹੜੀਆਂ ਸਿਆਸੀ ਤੁਹਾਡੀਆਂ ਹੈਗੀਆਂ ਆ ਗੱਲਾਂ ਬਾਤਾਂ ਜਿਹੜੀਆਂ ਆ ਉਹ ਆਪਣੇ ਥਾਂ ਦੇ ਉੱਤੇ ਜਿਹੜੀਆਂ ਰਹਿਣੀਆਂ ਚਾਹੀਦੀਆਂ ਤੇ ਖੇਡਣ ਵਾਲੇ ਮਾਮਲੇ ਦੇ ਉੱਤੇ ਇਸ ਢੰਗ ਦੇ ਨਾਲ ਜਿਹੜੀ ਆ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਇੱਕ ਹੋਰ ਖਬਰ ਜਿਹੜੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੀ ਆ ਸਾਹਮਣੇ ਆਈ ਆ, ਦੁਨੀਆ ਭਰ ਦੇ ਜਿਹੜੇ 100 ਵੱਡੇ ਦੇਸ਼ ਆ, 100 ਵੱਡੇ ਦੇਸ਼ਾਂ ਦੇ ਵਿੱਚੋਂ ਜਿਹੜੇ 50 ਦੇਸ਼ ਉਹਨਾਂ ਦੇ ਵਿੱਚ ਪਾਣੀ ਦਾ ਗੰਭੀਰ ਸੰਕਟ ਜਿਹੜਾ ਆ ਉਹ ਸਾਹਮਣੇ ਆ ਰਿਹਾ। ਉਹ ਸੰਕਟ ਭਾਵੇਂ ਇੱਕ ਮਹੀਨੇ ਵਾਸਤੇ ਹੀ ਆਉਂਦਾ ਹੋਵੇ ਸਾਲ ਦੇ ਵਿੱਚ, ਪਰ ਸੰਕਟ ਤੇ ਸੰਕਟ ਹੈ। ਪਾਣੀ ਦਾ ਜਿਹੜਾ ਵੱਡਾ ਸੰਕਟ ਹੈ ਉਹ ਮਤਲਬ ਉਹਦੇ ਪਿੱਛੇ ਜਿਹੜੇ ਕਾਰਨ ਉਹ ਆਪਣੇ ਥਾਂ ਹੈਗੇ ਹੀ ਆ ਵੀ ਵਾਤਾਵਰਨ ਦੇ ਵਿੱਚ ਜਿਸ ਢੰਗ ਦੇ ਨਾਲ ਮਨੁੱਖ ਨੇ ਮੁਨਾਫੇ ਦੇ ਲਈ ਦੌੜ ਦੇ ਵਿੱਚ ਜਿਹੜਾ ਆ ਸਾਰੇ ਕੁਦਰਤ ਨੂੰ ਜਿਹੜਾ ਆ ਉਹ ਤੋੜ ਮਰੋੜਿਆ ਸ਼ੁਰੂ ਕੀਤਾ ਆ, ਉਹਦਾ ਵੀ ਸਿੱਟਾ ਹੈਗਾ ਆ। ਪਰ ਜਿੱਥੇ ਜਿੱਥੇ ਡਬਲ ਇੰਜਣ ਦੀਆਂ ਸਰਕਾਰਾਂ ਵੀ ਆ ਉੱਥੇ ਵੀ ਬੁਰਾ ਹਾਲ ਹੀ ਆ। ਉਹਨਾਂ ਜਿਹੜੇ ਸਟੇਟਾਂ ਦੇ ਵਿੱਚ, ਉਹਨਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਉਹ ਸ਼ਹਿਰ ਜਿਹੜੇ ਆ ਉਹਨਾਂ ਦੇ ਵਿੱਚ ਡਬਲ ਇੰਜਣ ਦੀਆਂ ਸਰਕਾਰਾਂ ਜਿਹੜੀਆਂ ਹੈਗੀਆਂ, ਉਹਦੇ ਵਿੱਚ ਜਿਹੜੇ ਕੁੱਲ ਜਿਹੜੇ ਸ਼ਹਿਰ ਜਿਹੜੇ ਆ ਮੇਨ ਮੇਨ ਜਿਹੜੇ ਆਪਣੇ ਭਾਰਤ ਦੇ, ਉਹਨਾਂ ਦੇ ਵਿੱਚ ਦਿੱਲੀ, ਕਲਕੱਤਾ, ਮੁੰਬਈ, ਬੰਗਲੌਰ, ਚੇਨਈ, ਹਾਜੀਪੁਰ, ਹੈਦਰਾਬਾਦ, ਅਹਿਮਦਾਬਾਦ, ਸੂਰਤ, ਪੁਣੇ ਆਦਿ ਸ਼ਹਿਰ ਜਿਹੜੇ ਸ਼ਾਮਲ ਆ। ਇਹਦੇ ਵਿੱਚ ਰਿਪੋਰਟ ਦੇ ਵਿੱਚ ਕਿਹਾ ਗਿਆ ਵੀ 4 ਅਰਬ ਲੋਕ ਇੱਕ ਮਹੀਨੇ ਲਈ ਪਾਣੀ ਦੀ ਕਮੀ ਦਾ ਜਿਹੜਾ ਆ ਉਹ ਸ਼ਿਕਾਰ ਹੁੰਦੇ ਆ ਦੁਨੀਆ ਭਰ ਦੇ ਵਿੱਚ, 4 ਅਰਬ ਲੋਕ। ਇਹ ਵੱਡਾ ਜਿਹੜਾ ਸਾਡੇ ਲਈ ਸਾਹਮਣੇ ਆ ਵੀ ਅਸੀਂ ਵਾਤਾਵਰਨ ਦੇ ਨਾਲ ਜਿਸ ਢੰਗ ਦੇ ਨਾਲ ਜਿਹੜੀ ਆ ਛੇੜਛਾੜ ਸ਼ੁਰੂ ਕੀਤੀ ਹੋਈ ਆ, ਜਿਸ ਢੰਗ ਦੇ ਨਾਲ ਅਸੀਂ ਵਾਤਾਵਰਨ ਨੂੰ ਪਲੀਤ ਵੀ ਕਰ ਰਹੇ ਹਾਂ, ਉਹਦੇ ਵਿੱਚ ਹਵਾ ਆ, ਉਹਦੇ ਵਿੱਚ ਪਾਣੀ ਆ, ਉਹਦੇ ਵਿੱਚ ਹੋਰ ਜਿਹੜੇ ਕੋਈ ਸਾਧਨ ਆ ਉਹਦੇ ਵਿੱਚ ਅਸੀਂ ਕਰ ਰਹੇ ਹਾਂ, ਤੇ ਫਿਰ ਉਹਦਾ ਸੰਕਟਾਂ ਦਾ ਜਿਹੜਾ ਮਤਲਬ ਜਿਹੜੀ ਧਰਤੀ ਵੀ ਕਈਆਂ ਥਾਵਾਂ ਤੇ ਮੈਕਸੀਕੋ ਦੇ ਵਿੱਚ ਜਿਹੜੀ ਆ ਉਹ ਥੱਲੇ ਨੂੰ ਧੱਸ ਰਹੀ ਆ ਜਦੋਂ ਲਗਾਤਾਰ ਜਿਹੜਾ ਪਾਣੀ ਜਿਹੜਾ ਕੱਢਿਆ ਜਾਂਦਾ ਆ। ਇਸ ਢੰਗ ਦੀਆਂ ਰਿਪੋਰਟਾਂ ਵੀ ਸਾਡੇ ਸਾਹਮਣੇ ਆ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।